ਸਮਾਜ ਲਈ, ਕਿਉਂਕਿ ਇਹ ਜਿਹੜਾ ਕੀਰਤਨ ਹੈ ਪਿਓਰ ਧਾਰਮਿਕ ਕੀਰਤਨ ਦਾ ਜਿਹੜਾ ਅਰਥ ਨੇ, ਸ਼ਬਦੀ ਅਰਥ, ਸ਼ਾਇਦ ਮੈਂ ਗਲਤ ਨਾ ਹੋਵਾਂ, ਕੀਰਤਨ ਦੇ ਜਿਹੜੇ ਸ਼ਬਦੀ ਜਿਹੜੇ ਅਰਥ ਨੇ ਨਾ, ਉਹਨੇ ਰਾਗਾਂ ਦੁਆਰਾ ਕੀਰਤਨ ਕਰਨਾ। ਭਾਈ ਸਾਹਿਬ 31 ਰਾਗਾਂ ਦੁਆਰਾ ਜਿਹੜਾ ਕੀਰਤਨ ਤੰਤੀ ਸਾਜ਼ਾਂ ਦੇ ਨਾਲ ਕੀਰਤਨ, ਮੈਂ ਇਹਨਾਂ ਦੇ ਪ੍ਰੋਗਰਾਮ ਅਟੈਂਡ ਵੀ ਕੀਤੇ ਨੇ। ਹਰਮੰਦਰ ਸਾਹਿਬ ਵੀ, ਦਰਬਾਰ ਸਾਹਿਬ ਵੀ ਇਹਨਾਂ ਨੇ 31 ਰਾਗਾਂ ਨਾਲ ਕੀਰਤਨ ਜਿਹੜਾ ਕੀਤਾ। ਮੇਰੇ ਪਿਤਾ ਜੀ ਦੇ ਵੀ ਬਹੁਤ ਖਾਸ ਪੁਰਾਣੇ ਸਾਥੀਆਂ ਵਿੱਚੋਂ ਜਥੇਦਾਰ ਇੰਦਰਪਾਲ ਸਿੰਘ ਜੀ ਖਾਲਸਾ, ਮੇਰੇ ਫਾਦਰ ਦਿੱਲੀ ਤੋਂ ਸਨ, ਤੇ ਉਹਨਾਂ ਦਾ ਵੀ ਇਹਨਾਂ ਦਾ ਬਹੁਤ ਪੁਰਾਣਾ ਇਹਨਾਂ ਨਾਲ। ਇਹਨਾਂ ਦਾ ਜਿਹੜਾ ਇਹਨਾਂ ਨੂੰ ਸੰਗੀਤ ਦਾ ਸਮਰਾਟ ਕਿਹਾ ਜਾਂਦਾ ਹੈ ਰਾਗਾਂ ਦਾ, ਔਰ ਇਹਨਾਂ ਨੂੰ ਸ਼੍ਰੋਮਣੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ। ਪਿੱਛੇ ਇੰਗਲੈਂਡ ਦੇ ਵਿੱਚ ਵੀ, ਯੂਕੇ ਗਏ ਨੇ, ਉੱਥੇ ਵੀ ਸਾਰੀਆਂ ਸੰਸਥਾਵਾਂ ਨੇ ਰਲ ਕੇ ਇਹਨਾਂ ਦਾ ਬੜਾ ਵੱਡਾ ਸਨਮਾਨ ਕੀਤਾ। ਸੰਤਗੜ੍ਹ ਗੁਰਦੁਆਰੇ ਵੀ ਇਹਨਾਂ ਦਾ ਸਨਮਾਨ ਕੀਤਾ। ਬਹੁਤ ਹੀ ਸਾਡੇ ਕੋਲ ਪੰਥ ਦੇ ਇੱਕ ਵਿਦਵਾਨ ਮਹਾਨ ਜਿਹੜੇ ਨੇ ਸ਼ਖਸੀਅਤ ਨੇ ਜਿਹੜੇ ਅੱਜ ਸਾਡੇ ਵਿੱਚ ਨੇ, ਔਰ ਮੈਂ ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਕਰਨਾ ਵੀ ਇਹ ਜਿਹੜੀ ਇਹ ਸੇਵਾ ਜਿਹੜੀ ਇਹ ਵੱਧ ਤੋਂ ਵੱਧ ਸਾਡੇ ਜਿਹੜੀ ਇਹ ਪੰਥ ਦੀ ਔਰ ਸਿੱਖੀ ਦੀ ਕਰਦੇ ਰਹਿਣ। ਔਰ ਸਭ ਤੋਂ ਵੱਡੀ ਗੱਲ ਹੈ ਕੀਰਤਨ ਦੇ ਨਾਲ ਜਿਹੜਾ ਨਾ ਮਨ ਨੂੰ ਸਕੂਨ ਜਿਹੜਾ ਮਿਲਣਾ ਚਾਹੀਦਾ, ਉਹ ਇਸ ਤਰ੍ਹਾਂ ਹੀ ਜਿਹੜਾ ਇਹਨਾਂ ਦਾ ਕੀਰਤਨ ਜਿਹੜੇ ਅਟੈਂਡ ਆਪਾਂ ਕੀਤੇ ਨੇ, ਤੇ ਅਸੀਂ ਜਿਹੜਾ ਬਹੁਤ ਹੀ ਆਪਣਾ ਇਹਨਾਂ ਨੂੰ ਕਿ ਮੈਂ ਜਿਹੜਾ ਸਨਮਾਨ ਕਰਦੇ ਹੋਏ ਗਰਵ ਮਹਿਸੂਸ ਕਰ ਰਹੇ ਹਾਂ। ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ, ਜਿੱਥੇ ਧਰਮ ਦੇ ਵਿੱਚ ਰਾਗਾਂ ਦੁਆਰਾ ਕੀਰਤਨ ਕਰਨਾ ਜਿਹੜਾ ਜ਼ਰੂਰੀ ਹੈ, ਉੱਥੇ ਪਹਿਰ ਵੀ ਆਉਂਦੇ ਨੇ। ਮੈਂ ਇੱਕ ਗੱਲ ਤੁਹਾਡੀ ਨੌਲੇਜ 'ਚ ਲਿਆਉਣਾ ਚਾਹਾਂਗਾ ਬਈ ਸਾਡੇ ਬਜ਼ੁਰਗ ਨਾ ਕਈ ਵਾਰ ਕਹਿੰਦੇ ਨੇ ਬਈ ਆਨੰਦ ਜਿਹੜਾ ਕਾਰਜ ਹੈ ਨਾ ਟਾਈਮ ਸਿਰ ਕਰੋ, ਉਹਦੇ ਪਿੱਛੇ ਬੜਾ ਵੱਡਾ ਲੌਜੀਕ ਹੈ। ਰਾਗ ਸੂਹੀ ਮਹੱਲਾ ਚੌਥਾ ਗੁਰੂ ਰਾਮਦਾਸ ਜੀ ਦੀ ਬਾਣੀ ਹੈ, ਹਰ ਪਹਿਲੜੀ ਲਾਉ ਆਨੰਦ ਕਾਰਜ ਵਾਸਤੇ ਜਿਹੜੀ ਪੜ੍ਹੀ ਜਾਂਦੀ ਹੈ, ਉਹਦਾ 12 ਵਜੇ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਉਹ ਜ਼ਰੂਰੀ ਹੈ ਜਿਹੜੇ ਪਹਿਰ ਪੜ੍ਹਿਆ ਜਾਂਦਾ। ਪਹਿਲੇ ਜਿਹੜਾ ਬੜਾ ਖਿਆਲ ਰੱਖਿਆ ਜਾਂਦਾ ਸੀ ਵੀ ਕਿਹੜਾ ਜਿਹੜਾ ਕੀਰਤਨ ਹੈ ਕਿਹੜੇ ਪਹਿਰ ਦੇ ਵਿੱਚ ਕਰਨਾ ਹੈ। ਉਹਦਾ ਵਿੱਚ ਇਹ ਮੇਨ ਲੌਜਿਕ ਜਿਹੜਾ ਹੈ ਇਹ ਵੀ 12 ਵਜੇ ਤੋਂ ਪਹਿਲਾਂ ਪਹਿਲਾਂ ਉਹ ਰਾਗ ਪੜ੍ਹਿਆ ਜਾਣਾ ਚਾਹੀਦਾ ਹੈ। ਤੇ ਸੋ ਜਿਹੜਾ ਬਜ਼ੁਰਗ ਕਹਿੰਦੇ ਸਨ ਨਾ ਜਲਦੀ ਜਲਦੀ ਆਨੰਦ ਕਾਰਜ ਦਾ ਕੰਮ ਕਰੋ, ਹੁਣ ਲੇਕਿਨ ਦੇਖਿਆ ਵੀ ਸਾਰੇ ਉੱਥੇ ਪੈਲਸਾਂ 'ਚ ਬੈਠੇ ਹੁੰਦੇ ਨੇ ਤੇ ਸਕੇ ਰਿਸ਼ਤੇਦਾਰ ਵੀ ਨਹੀਂ ਆਉਂਦੇ, 2-2 3-3 ਵਜੇ ਤੱਕ ਆਨੰਦ ਕਾਰਜ ਨਹੀਂ ਹੁੰਦੇ। ਤੇ ਇਹ ਪ੍ਰਚਾਰ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ, ਔਰ ਇਹ ਵੈਸੇ ਰਾਗੀ ਸਿੰਘਾਂ ਦੀ ਵੀ ਜ਼ਿੰਮੇਵਾਰੀ ਹੈ ਜਿਹੜੇ ਆਨੰਦ ਕਾਰਜ ਕਰਾਉਂਦੇ ਨੇ। ਮੈਂ ਮਾਣ ਮਹਿਸੂਸ ਕਰਨਾ, ਮੇਰੇ ਨਾਲ ਕਮਲਜੀਤ ਸਿੰਘ ਜੀ ਟੋਨੀ ਜਿਹੜੇ ਪ੍ਰਧਾਨ ਨੇ ਨੌਵੀਂ ਪਾਤਸ਼ਾਹੀ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਸਾਹਿਬ, ਐਕਟਿੰਗ ਪ੍ਰਧਾਨ, ਮੈਂ ਉਹਨਾਂ ਜਿਹੜੇ ਆਏ ਨੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਖਾਸ ਤੌਰ ਤੇ। ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਜਿਹੜਾ ਸਾਡਾ ਜਿਹੜਾ ਕੇਂਦਰ ਹੈ ਨਾ ਸਿੱਖੀ ਦਾ ਜਲੰਧਰ ਦਾ ਜਿਹੜਾ ਧੁਰਾ ਹੈ ਉਹ ਗੁਰੂ ਤੇਗ ਬਹਾਦਰ ਨਗਰ ਗੁਰਦੁਆਰਾ ਹੈ, ਉੱਥੇ ਵੀ ਇਹ ਪ੍ਰਚਾਰ ਜਿਹੜਾ ਵੱਧ ਤੋਂ ਵੱਧ ਕਰੀਏ ਬਈ ਆਨੰਦ ਕਾਰਜ ਜਿਹੜਾ ਟਾਈਮ ਸਿਰ ਜਿਹੜੇ ਹੋਣ।
ਮੈਂ ਹੁਣ ਇੱਕ ਗੱਲ ਜਿਹੜੀ ਹੈ, ਚਲੋ ਮੈਂ ਕਰਨਾ ਨਹੀਂ ਚਾਹੁੰਦਾ, ਮਤਲਬ ਕਿ ਨਾ ਅਸੀਂ ਦੂਜਿਆਂ ਦੀ ਸਭ ਅਪਣਾ ਰਹੇ ਹਾਂ, ਲੇਕਿਨ ਆਪਣੇ ਧਰਮ ਦਾ ਜਿਹੜਾ ਨਾ ਉਹ ਜਿਹੜਾ ਸਾਰਿਆਂ ਨੂੰ ਮੁਬਾਰਕ ਹੈ ਆਪਣੇ ਆਪਣੇ, ਲੇਕਿਨ ਆਪਣਾ ਜਿਹੜਾ ਪੱਕੇ ਰਹਿਣਾ ਚਾਹੀਦਾ, ਕਲਚਰ ਛੱਡਣਾ ਨਹੀਂ ਚਾਹੀਦਾ। ਆਨੰਦ ਕਾਰਜ ਦੀ ਮਰਿਆਦਾ ਨੂੰ ਜਿਹੜਾ ਪੂਰਾ ਉਹਦੇ 'ਚ ਕਰਨਾ ਚਾਹੀਦਾ, ਆਪਣੇ ਉਹਦੇ ਮਰਿਆਦਾ ਨਾਲ ਚੱਲਣਾ ਚਾਹੀਦਾ। ਔਰ ਭਾਈ ਸਾਹਿਬ ਦਾ ਜਿੱਥੇ ਅਸੀਂ ਸਾਰਿਆਂ ਨੇ ਸਨਮਾਨ ਕਰਨਾ ਹੈ, ਪ੍ਰੈਸ ਨੋਟ ਜਿਹੜਾ ਮੈਂ ਸਾਰਿਆਂ ਨੂੰ ਜਿਹੜਾ ਦੇ ਦਿੱਤਾ ਹੈ, ਕੋਈ ਕਿਸੇ ਨੇ ਸਵਾਲ ਕਰਨਾ ਹੋਵੇ ਤੁਸੀਂ ਸਵਾਲ ਵੀ ਕਰ ਸਕਦੇ ਹੋ। ਮੈਂ ਪਹਿਲੇ ਭਾਈ ਸਾਹਿਬ ਨੂੰ ਕਹਾਂਗਾ, ਜਿਹੜੇ ਸਾਡੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਆਏ ਨੇ, ਉਹ ਸਾਰੇ ਪ੍ਰੈਸ ਨੂੰ ਵੀ ਸੰਬੋਧਨ ਕਰਨਗੇ ਤੇ ਸੰਗਤਾਂ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਮੈਂ ਕਹਾਂਗਾ ਕਮਲਜੀਤ ਸਿੰਘ ਜੀ ਕਰ ਲੈਣ ਜੀ, ਇੱਕ 2 ਮਿੰਟ। ਕਮਲਜੀਤ ਸਿੰਘ ਜੀ ਪ੍ਰਧਾਨ ਸਾਹਿਬ ਕੇ ਪਹਿਲੇ ਜਿਹੜਾ ਉਹ ਕਰਨਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਪ੍ਰੈਸ ਵਾਲੇ ਵੀਰ ਭੈਣ ਜੀ, ਸਾਰਿਆਂ ਨੂੰ ਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ, ਆਪਾਂ ਸਾਰੇ ਪਰਿਵਾਰ ਦੇ ਰੂਪ 'ਚ ਇਕੱਠੇ ਹੋਏ, ਚਾਹੇ ਪ੍ਰੈਸ ਵਾਲੇ ਹੈ ਤਾਂ ਸਾਡੇ ਵੀਰ ਹੀ ਨਾ, ਚਾਹੇ ਸੰਗਤ 'ਚ ਹੋਏ ਆ। ਅੱਜ Sikh Sewa Society ਇੰਟਰਨੈਸ਼ਨਲ ਨੇ ਵਿਸ਼ੇਸ਼ ਜੋ ਸਮਾਗਮ ਉਲੀਕਿਆ ਹੈ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਹਨੇ 31 ਰਾਗਾਂ 'ਚ ਕੀਰਤਨ ਕਰਕੇ ਦਰਬਾਰ ਸਾਹਿਬ ਵੀ ਔਰ ਪੂਰੇ ਵਰਲਡ 'ਚ ਇਹ ਫੇਮਸ ਕੀਤਾ ਹੈ। ਕਿ ਜਿਹੜੀ ਪਰੰਪਰਾ ਪੁਰਾਣੀ ਹੈ ਨਾ, ਉਹ ਅਸੀਂ ਭੁੱਲਦੇ ਜਾ ਰਹੇ ਹਾਂ, ਪ੍ਰਬੰਧਕ ਕਮੇਟੀਆਂ ਵੀ ਭੁੱਲਦੀ ਜਾ ਰਹੀ, ਰਾਗੀ ਸਿੰਘ ਵੀ ਭੁੱਲਦੇ ਜਾ ਰਹੇ। ਕਾਫੀ ਰਾਗੀ ਜਿਹੜੇ ਆ ਉਹ ਇਸ ਪਰੰਪਰਾ ਨੂੰ ਲਾਗੂ ਨਹੀਂ ਕਰਦੇ। ਉਹ ਸਿੰਮੀ ਟਿਊਨ ਤੇ ਕੀਰਤਨ ਕਰਦੇ, ਸੰਗਤਾਂ ਨੂੰ ਆਨੰਦ ਆਉਂਦਾ ਆ, ਉਹਨਾਂ ਨੂੰ ਬਾਰ-ਬਾਰ ਰਿਫਰੈਸ਼ ਕਰਦੇ, ਉਹਨਾਂ ਨੂੰ ਮਾਇਆ ਵੀ ਜ਼ਿਆਦਾ ਦਿੰਦੇ ਆ। ਪਰ ਚਾਹੀਦਾ ਹੈ ਵੀ ਇਹ ਵਿਰਸਾ ਸੰਭਾਲਣਾ ਚਾਹੀਦਾ ਹੈ। ਔਰ ਇਹਨਾਂ ਦੀ ਵੱਡੀ ਵਿਸ਼ੇਸ਼ਤਾ ਹੈ ਵੀ ਇਹਨਾਂ ਨੇ ਅੱਗੋਂ ਬੱਚਿਆਂ ਨੂੰ ਵੀ ਸਿਖਾ ਰਹੇ ਆ। ਜਿਸ ਤਰ੍ਹਾਂ ਖਾਲਸਾ ਜੀ ਨੇ ਕਿਹਾ, ਇਹ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ, ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਗੁਰਦੁਆਰਾ ਸਾਹਿਬ ਇੱਕ ਅਕੈਡਮੀ ਸ਼ੁਰੂ ਕਰਕੇ ਇਹਨਾਂ ਦੀ ਸੇਵਾ ਲਵਾਂਗੇ, ਤਾਂ ਕਿ ਬੱਚਿਆਂ ਨੂੰ ਵੀ ਅਸੀਂ ਅੱਗੇ ਜੋੜ ਕੇ ਤੇ ਇਸ ਵਧਾਇਆ ਜਾ ਸਕੇ।
ਬੋਲੇ ਸੋ ਨਿਹਾਲ।
ਔਰ ਸਤਿਗੁਰੂ ਦੇ ਚਰਨਾਂ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਚੰਗੀ ਸਿਹਤ, ਚੰਗਾ ਉੱਦਮ, ਹਰ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਣ, ਤਾਂ ਕਿ ਇਸ ਤਰ੍ਹਾਂ ਹੀ ਕੌਮ ਦੀ ਸੇਵਾ ਕਰਦੇ ਰਹਿਣ ਤੇ ਇਸ ਪ੍ਰਚਾਰ ਨੂੰ ਵੱਡੇ ਪੱਧਰ ਤੇ ਲੈ ਕੇ ਜਾਣ। ਅਸੀਂ ਇਹਨਾਂ ਦੇ ਹਰ ਵੇਲੇ ਨਾਲ ਤਨ ਮਨ ਧਨ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੂੰ ਰਾਗ ਕਲਾ ਸਮਰਾਟ ਵੀ ਕਿਹਾ ਜਾਂਦਾ ਹੈ, ਜਿੱਥੇ ਇਹਨਾਂ ਨੂੰ ਸ਼੍ਰੋਮਣੀ ਰਾਗੀ ਅਵਾਰਡ ਮਿਲਿਆ। ਅੱਜ ਅਸੀਂ ਭਾਈ ਮਰਦਾਨਾ ਜੀ ਅਵਾਰਡ ਦੇ ਕੇ ਸਨਮਾਨਿਤ ਕਰ ਰਹੇ ਹਾਂ। ਤੇ ਸਨਮਾਨ ਤੋਂ ਪਹਿਲਾਂ ਮੈਂ ਭਾਈ ਸਾਹਿਬ ਨੂੰ ਕਹਾਂਗਾ ਸੰਗਤਾਂ ਨੂੰ ਸੰਬੋਧਨ ਕਰਨਗੇ ਤੇ ਪ੍ਰੈਸ ਜਿਹੜੇ ਸਾਡੇ ਸਾਥੀ ਆਏ ਨੇ, ਬੜੇ ਸੀਨੀਅਰ ਪ੍ਰੈਸ ਦੇ ਜਿਹੜੇ ਨੇ, ਸਾਰੀਆਂ ਅਖਬਾਰਾਂ ਦੇ ਪ੍ਰੈਸ ਰਿਪੋਰਟਰ ਤੇ ਫੋਟੋਗ੍ਰਾਫਰ ਸਾਹਿਬ ਆਏ ਨੇ, ਉਹਨਾਂ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮੂਹ ਸੰਗਤਾਂ ਦਾ, ਜਲੰਧਰ ਨਿਵਾਸੀਆਂ ਦਾ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਜੋ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਨਮਾਨ ਅਵਾਰਡ ਮਿਲਦੇ ਹਨ। ਸੋ ਸਭ ਤੋਂ ਵੱਡੀ ਸਾਨੂੰ ਖੁਸ਼ੀ ਇਹ ਹੋਈ ਕਿ ਜਦੋਂ ਜਲੰਧਰ ਦੇ ਵਿੱਚ ਤੇ ਜਲੰਧਰ ਨਿਵਾਸੀ ਸ਼ਖਸੀਅਤਾਂ ਸਾਨੂੰ ਸਨਮਾਨ ਕਰਨ ਤੇ ਘਰ ਵਿੱਚ ਸਨਮਾਨ ਹੋਵੇ ਤਾਂ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਉਹਦਾ ਜ਼ਿਆਦਾ ਲੁਤਫ ਮਿਲਦਾ ਹੈ, ਆਨੰਦ ਮਿਲਦਾ ਹੈ, ਮਾਣ ਮਿਲਦਾ ਹੈ। ਸੋ ਅੱਜ ਪ੍ਰੈਸ ਕਲੱਬ ਦੇ ਵਿੱਚ ਜੋ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ, ਫੋਟੋਗ੍ਰਾਫਰ ਵੀਰਾਂ ਦਾ ਵੀ ਧੰਨਵਾਦ ਤੇ ਜੋ ਸਾਰੀ ਕਵਰੇਜ ਕਰ ਰਹੇ ਹਨ। ਗੁਰੂ ਕਿਰਪਾ ਕਰੇ, ਜੋ ਇਹ ਕਹਿ ਰਹੇ ਹਨ ਗੁਰਮਤਿ ਸੰਗੀਤ ਤੇ ਪਹਿਰਾ ਦੇਣਾ, ਜੋ ਰਾਗਾਂ ਤੇ ਗੁਰੂ ਸਾਹਿਬ ਜੀ ਨੇ ਪਹਿਰਾ ਦਿੱਤਾ ਤੇ ਰਾਗ ਬੱਧ ਕੀਰਤਨ ਸਾਨੂੰ ਹੁਕਮ ਲਾਇਆ ਹੈ। ਗੁਰੂ ਸਾਹਿਬ ਨੇ ਸਾਨੂੰ ਸ੍ਰੀ ਰਾਗ ਤੋਂ ਲਾ ਕੇ ਤੇ 31 ਰਾਗਾਂ ਤੱਕ, ਜੈਜਾਵੰਤੀ ਰਾਗ ਤੱਕ ਸਾਨੂੰ ਇਹ ਰਾਗ ਬਖਸ਼ਿਸ਼ ਕੀਤੇ ਹਨ। ਇੱਕ ਜੈਜਾਵੰਤੀ ਰਾਗ ਇਹੋ ਜਿਹਾ ਰਾਗ ਹੈ ਜਿਹੜਾ ਇਕੱਲਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਇਹ ਸ਼ਤਾਬਦੀ ਆ ਰਹੀ ਹੈ। ਤੇ ਸਾਡੇ ਮਨ ਵਿੱਚ ਹੈ ਕਿ ਜਿਸ ਤਰ੍ਹਾਂ ਸਾਨੂੰ ਦਿੱਲੀ ਵਿਖੇ ਜਾਂ ਜਿਸ ਤਰ੍ਹਾਂ ਸ਼ਤਾਬਦੀ ਤੇ ਦਿੱਲੀ ਕਮੇਟੀ ਨੇ ਬੁੱਕ ਕਰ ਲਿਆ ਹੈ ਕਿ ਤੁਸੀਂ 21 ਤਰੀਕ ਤੋਂ ਲੱਗ ਕੇ ਤੇ 27 ਨਵੰਬਰ ਤੱਕ ਇੱਥੇ ਹੀ ਰਹਿਣਾ ਹੈ। ਭਾਵੇਂ ਕਿ ਇੰਗਲੈਂਡ ਨਿਵਾਸੀਆਂ ਨੇ, ਪੁਰਤਗਾਲ ਵਾਲਿਆਂ ਨੇ, ਯੂਰਪ ਨੇ, ਇਟਲੀ ਤੋਂ ਵੀ ਸਾਨੂੰ ਸੱਦੇ ਪੱਤਰ ਆਏ, ਇੰਗਲੈਂਡ ਤੋਂ ਵੀ, ਵੀ ਸ਼ਤਾਬਦੀ ਜਿਹੜੀ ਹੈ 25 ਨਵੰਬਰ ਨੂੰ ਸਾਡੇ ਕੋਲ ਕਰੋ, ਸਾਡੇ ਕੋਲ ਕਰੋ, ਪਰ ਦਿੱਲੀ ਨਿਵਾਸੀਆਂ ਨੇ ਉਹ ਸ਼ਤਾਬਦੀ ਸਾਡੀ ਉੱਥੇ ਬੁੱਕ ਕੀਤੀ ਹੈ ਤੇ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਜੀ, ਉਹ ਮਨਾਈ ਜਾ ਰਹੀ ਹੈ। ਤੇ ਸਾਡੇ ਮਨ ਵਿੱਚ ਇੱਕ ਹੋਰ ਵਿਚਾਰ ਆ ਗਿਆ ਹੈ। ਇਹ ਸਰਦਾਰ ਕਮਲਜੀਤ ਸਿੰਘ ਜੀ ਬੈਠੇ ਆ, ਪਰਮਿੰਦਰ ਸਿੰਘ ਜੀ ਖਾਲਸਾ ਇੰਟਰਨੈਸ਼ਨਲ ਸੇਵਕ ਸੁਸਾਇਟੀ ਉਹ ਉਹਨਾਂ ਦੇ ਸੰਚਾਲਕ ਹੈ ਤੇ ਹੋਰ ਵੀ ਸਮੂਹ ਪ੍ਰਬੰਧਕ ਜਲੰਧਰ ਨਿਵਾਸੀ ਬੈਠੇ ਹਨ। ਮਨ ਵਿੱਚ ਖਿਆਲ ਆਇਆ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਸ ਤਰ੍ਹਾਂ ਅਸੀਂ ਬਾਹਰ ਪ੍ਰੋਗਰਾਮ ਕਰ ਰਹੇ ਹਾਂ ਗੁਰਮਤਿ ਦਾ ਪ੍ਰਚਾਰ, ਤੇ 17 ਰਾਗਾਂ ਵਿੱਚ ਬਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨੌਵੇਂ ਮਹੱਲੇ ਦੇ ਸ਼ਲੋਕ। ਤੇ ਅਸੀਂ ਚਾਹਾਂਗੇ ਕਿ ਕੋਈ ਵੀ ਸਥਾਨ ਤੇ ਇੱਥੇ ਜਲੰਧਰ ਵਿਖੇ 17 ਦੇ 17 ਰਾਗਾਂ ਵਿੱਚ ਕੀਰਤਨ ਹੋ ਜਾਵੇ ਤੇ ਇੱਥੇ ਕੋਈ ਵੀ ਆਪਾਂ ਡੇਟ ਫਿਕਸ ਕਰਕੇ ਭਾਵੇਂ ਸਤੰਬਰ 'ਚ ਕਰ ਲਈਏ, ਭਾਵੇਂ ਅਕਤੂਬਰ 'ਚ ਕਰ ਲਈਏ, ਤੇ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਜੋ 17 ਰਾਗਾਂ ਵਿੱਚ ਹੈ, ਉਹਨਾਂ ਦਾ ਗਾਇਨ ਜਲੰਧਰ ਵਿੱਚ ਹੋ ਜਾਵੇ। ਆਪ ਜੀ ਨੂੰ ਇਸ ਗੱਲ ਦੀ ਵੀ ਖੁਸ਼ੀ ਹੋਵੇਗੀ ਕਿ 62 ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਡੇ ਕੋਲ ਹਨ, 31 ਰਾਗ ਇਹ ਮੁੱਖ ਹਨ ਤੇ 31 ਰਾਗ ਪ੍ਰਕਾਰ ਹਨ। ਸੋ 31 ਰਾਗ ਸ਼ੁੱਧ ਰਾਗਾਂ ਦਾ ਕੀਰਤਨ ਜਿਹੜਾ ਹੈ ਦਾਸਾਂ ਵੱਲੋਂ ਪ੍ਰਚਾਰਿਆ ਗਿਆ ਇੱਥੇ ਜਲੰਧਰ ਵਿੱਚ। ਦਾਣਾ ਮੰਡੀ ਵਿਖੇ ਅੱਜ ਤੋਂ 10-12 ਸਾਲ ਪਹਿਲਾਂ 31 ਰਾਗਾਂ ਦਾ ਕੀਰਤਨ ਹੋ ਗਿਆ। ਹੁਣ ਪਿਛਲੇ 2-3 ਮਹੀਨਿਆਂ ਪਹਿਲਾਂ ਸੰਤਗੜ੍ਹ ਵਿਖੇ 31 ਰਾਗ ਮਿਸ਼ਰਤ ਰਾਗਾਂ ਦਾ ਕੀਰਤਨ ਹੋ ਗਿਆ। 62 ਰਾਗਾਂ ਦਾ ਕੀਰਤਨ ਇੱਥੇ ਜਲੰਧਰ ਵਿੱਚ ਹੋ ਗਿਆ, ਸੰਪੂਰਨ ਹੋ ਗਿਆ ਜੀ। ਅੱਛਾ, ਇੱਕ 550 ਸਾਲਾ ਜਦੋਂ ਗੁਰਪੁਰਬ ਗੁਰੂ ਨਾਨਕ ਸਾਹਿਬ ਦੀ ਸ਼ਤਾਬਦੀ ਆਈ, ਉਹਦੇ ਵਿੱਚ ਇਹ 20 ਰਾਗ ਸ਼ੁੱਧ ਰਾਗ ਸਨ ਤੇ 14 ਰਾਗ ਜਿਹੜੇ ਸਨ ਮਿਸ਼ਰਤ ਰਾਗ ਸਨ। ਉਸ ਵੇਲੇ ਵੀ ਅਸੀਂ ਬੜਾ ਵੱਡਾ ਉੱਦਮ ਕਰਕੇ ਦਾਣਾ ਮੰਡੀ ਵਿਖੇ, ਜਲੰਧਰ ਵਿਖੇ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਸ਼ਤਾਬਦੀਆਂ ਮਨਾਈਆਂ ਗਈਆਂ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਦਿੱਲੀ ਕਮੇਟੀ ਵੱਲੋਂ ਵੀ, ਪਰ 34 ਰਾਗਾਂ ਦਾ ਕੀਰਤਨ ਕਿਤੇ ਨਹੀਂ ਹੋ ਸਕਿਆ। 19 ਰਾਗਾਂ ਦਾ ਹੋਇਆ ਸੁਲਤਾਨਪੁਰ ਲੋਧੀ ਵਿਖੇ, 20 ਰਾਗਾਂ ਦਾ ਹੋਇਆ, ਸ਼੍ਰੋਮਣੀ ਕਮੇਟੀ ਵੱਲੋਂ ਵੀ ਹੋਇਆ, ਸਰਕਾਰੀ ਤੌਰ ਤੇ ਵੀ ਵੱਡੇ ਵੱਡੇ ਸ਼ਤਾਬਦੀਆਂ ਮਨਾਈਆਂ ਗਈਆਂ, ਪਰ 34 ਰਾਗਾਂ ਦਾ ਕੀਰਤਨ ਹੋਇਆ ਤੇ ਹੋਇਆ ਸਿਰਫ ਜਲੰਧਰ ਵਿੱਚ। ਇਹ ਬੜੀ ਵੱਡੀ ਪ੍ਰਾਪਤੀ ਹੈ। ਕਈਆਂ ਨੂੰ ਪਤਾ ਲੱਗਾ ਭਾਵੇਂ ਨਹੀਂ ਲੱਗਾ, ਪਰ ਅਸੀਂ ਇੱਕ ਬਹੁਤ ਵੱਡਾ ਕੰਮ ਇਹ ਕਰ ਦਿੱਤਾ ਸੀ ਕਿ ਜੇ ਸੰਪੂਰਨ ਰਾਗ ਹਨ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕਿਉਂ ਨਾ ਹੋਵੇ ਕਿ ਸਾਰੇ ਰਾਗੀ ਸਿੰਘ ਬੁਲਾ ਕੇ ਤੇ ਵੱਡਾ ਪ੍ਰੋਗਰਾਮ ਕੀਤਾ ਜਾਵੇ ਤੇ 34 ਰਾਗਾਂ ਦਾ ਕੀਰਤਨ ਹੋ ਗਿਆ। ਸੋ ਅਸੀਂ ਗੁਰਮਤਿ ਸੰਗੀਤ ਤੇ ਪਹਿਰਾ ਦਿੰਦੇ ਪਏ ਹਾਂ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਰਾਗ ਲਿਖੇ ਹਨ, ਉਸੇ ਤਰ੍ਹਾਂ ਉਹਨਾਂ ਰਾਗਾਂ ਵਿੱਚ ਕੀਰਤਨ ਕੀਤਾ ਜਾਵੇ। ਜੈਜਾਵੰਤੀ ਰਾਗ ਦੀ ਗੱਲ ਚੱਲ ਰਹੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇਕੱਲਿਆਂ ਦਾ ਹੀ ਇੱਕ ਜੈਜਾਵੰਤੀ ਰਾਗ ਹੈ। ਬਾਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਵੀ ਗੁਰੂ ਸਾਹਿਬ ਦੀ ਬਾਣੀ ਜਾਂ ਭਗਤਾਂ ਦੀ ਬਾਣੀ ਉਹ ਜੈਜਾਵੰਤੀ ਰਾਗ ਵਿੱਚ ਨਹੀਂ ਹੈ। ਸਿਰਫ ਤੇ ਸਿਰਫ ਇਕੱਲਿਆਂ ਦਾ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹਰਮਨ ਪਿਆਰਾ ਰਾਗ ਜੈਜਾਵੰਤੀ ਜੋ ਹੈ, ਬੀਤ ਜਾਹੇ ਬੀਤ ਜਾਹੇ ਜਨਮ ਅਕਾਜ ਰੇ, ਨਿਸ ਦਿਨ ਸੁਨ ਕੇ ਪ੍ਰਾਨ ਸਮਝਤ ਨ ਰੇ ਅਜਾਨ, ਕਾਲ ਤਾਂ ਪਹੁੰਚਿਓ ਆਨ, ਕਹਾਂ ਜਾਏ ਭਾਜ ਰੇ, ਜੈਜਾਵੰਤੀ ਮਹੱਲਾ ਨੌਵਾਂ। ਸੋ ਗੁਰੂ ਸਾਹਿਬ ਜੀ ਨੇ ਸਾਡੇ ਤੇ ਅਪਾਰ ਬਖਸ਼ਿਸ਼ ਕਰਕੇ ਪੰਜ ਪੀੜ੍ਹੀਆਂ ਤੋਂ ਅਸੀਂ ਸਮਝਦੇ ਹਾਂ ਕਿ ਦਾਦਿਆਂ ਪੜਦਾਦਿਆਂ ਤੋਂ ਸਾਡੇ ਘਰ ਵਿੱਚ ਸੰਗੀਤ ਹੈ ਤੇ ਪੀੜ੍ਹੀ ਦਰ ਪੀੜ੍ਹੀ ਸਾਨੂੰ ਇਹ ਸੰਗੀਤ ਮਿਲ ਰਿਹਾ ਹੈ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਸੰਗੀਤ ਸਿਖਾਇਆ ਹੈ ਤੇ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤਾ ਹੈ, ਆਉਣ ਵਾਲੇ ਸਮੇਂ 'ਚ ਅਸੀਂ ਰਾਗ ਰਤਨ ਕੀਰਤਨ 4 ਸਾਲ ਗੁਰਮਤਿ ਸੰਗੀਤ ਕੇਂਦਰ ਵਿਦਿਆਲਾ, ਉਹ ਵੀ ਸਾਡਾ ਘਰੋਂ ਵੀ ਚੱਲ ਰਿਹਾ ਹੈ ਤੇ ਆਸੇ-ਪਾਸੇ ਹੋਰ ਇਹ ਅਸੀਂ ਪ੍ਰਚਾਰ ਕਰ ਰਹੇ ਹਾਂ ਜੀ। ਤੇ ਉਹਦੇ ਵਿੱਚ ਅਸੀਂ ਜਿੰਨੇ ਵੀ ਸਟੂਡੈਂਟ ਹਨ, ਜਿੰਨੇ ਵੀ ਵਿਦਿਆਰਥੀ ਹਨ, ਅਸੀਂ ਉਹਨਾਂ ਤੱਕ ਵੀ ਆਪਣਾ ਸੰਗੀਤ ਜਿਹੜਾ ਹੈ ਉਹ ਪਹੁੰਚਾ ਰਹੇ ਹਾਂ ਕਿ ਤੁਸੀਂ ਵੀ ਗਾਓ ਭਈ, ਸਾਰੇ ਗਾਓ। ਅਨੇਕਾਂ ਵਿਦਿਆਰਥੀ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਕੋਲ ਆਨਲਾਈਨ ਵੀ, WhatsApp ਦੇ ਜ਼ਰੀਏ ਵੀ, ਫੋਨਾਂ ਦੇ ਰਾਹੀਂ ਵੀ ਉਹ ਸਾਡੇ ਕੋਲ ਗੁਰਮਤਿ ਸੰਗੀਤ ਸਿੱਖਦੇ ਹਨ, ਜਾਣਕਾਰੀ ਲੈ ਰਹੇ ਹਨ। ਜਦੋਂ ਵੀ ਕੋਈ England, America, Canada, USA, Europe ਤੋਂ ਸੰਗਤਾਂ ਹਿੰਦੁਸਤਾਨ ਦੀ ਯਾਤਰਾ ਕਰਨ ਆਉਂਦੇ ਹਨ ਤੇ ਜਲੰਧਰ ਵਿਖੇ ਸਾਡੇ ਘਰ ਆ ਕੇ ਆਪਣੇ ਬੱਚਿਆਂ ਨੂੰ ਆਣ ਕੇ ਤੇ ਕਹਿੰਦੇ ਵੀ ਮੱਥਾ ਟੇਕੋ ਇਹਨਾਂ ਨੂੰ, ਇਹ ਵਿਦਵਾਨ ਰਾਗੀ ਹਨ ਤੇ ਨਾਲੇ ਇਹਨਾਂ ਕੋਲ ਗਾਈਡੈਂਸ ਲਓ, ਸੇਧ ਲਓ। ਤੇ ਜਲੰਧਰ ਵਿਖੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਸਾਡੇ ਘਰ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹਨ ਵੀ ਭਾਈ ਕੀਰਤਨ ਦੀਆਂ ਕੁਛ ਬਰੀਕੀਆਂ ਦੱਸੋ ਇਹਨਾਂ ਨੂੰ, ਗੁਰਮਤਿ ਸੰਗੀਤ ਦੀ ਜਾਣਕਾਰੀ ਦੱਸੋ ਇਹਨਾਂ ਨੂੰ। ਸੋ ਇਹ ਸਾਰਾ ਗੁਰਮਤਿ ਸੰਗੀਤ ਦਾ ਜਿਹੜਾ ਪ੍ਰਚਾਰ ਪ੍ਰਚਾਰ ਹੈ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਹੋ ਰਿਹਾ ਹੈ। ਤੇ ਸੰਗਤਾਂ ਇਹਦੇ ਵਿੱਚ ਜੇ ਹੋਰ ਵੀ ਤਨ ਮਨ ਧਨ ਦੇ ਨਾਲ ਸਾਡਾ ਸਹਿਯੋਗ ਦੇਣਗੀਆਂ ਸੰਗਤਾਂ, ਤੇ ਅਸੀਂ ਆਸ ਰੱਖਦੇ ਹਾਂ ਕਿ ਗੁਰਮਤਿ ਸੰਗੀਤ ਤੇ ਅਸੀਂ ਜਿਸ ਤਰ੍ਹਾਂ ਸੰਤ ਬਾਬਾ ਸੁੱਚਾ ਸਿੰਘ ਜੀ ਜੋਧੀ ਕਲਾਂ ਵਾਲਿਆਂ ਨੇ ਲੁਧਿਆਣੇ ਵਿਖੇ ਗੁਰਮਤਿ ਸੰਗੀਤ ਦਾ ਪ੍ਰਚਾਰ ਸ਼ੁਰੂ ਕੀਤਾ ਸੀ 1991 ਤੋਂ ਲੱਗ ਕੇ, ਤੇ ਅਸੀਂ ਵੀ ਬੜੇ ਚਿਰਾਂ ਤੋਂ ਇੱਥੇ ਲੱਗੇ ਹੋਏ ਹਾਂ ਜਲੰਧਰ ਵਿੱਚ ਕਿ ਪ੍ਰਚਾਰ ਪ੍ਰਸਾਰ ਕੀਤਾ ਜਾਵੇ।
ਹਰਵੱਲਭ ਸੰਗੀਤ ਸੰਮੇਲਨ ਹੁੰਦਾ ਇੱਥੇ, ਹਰਵੱਲਭ ਸੰਗੀਤ ਸੰਮੇਲਨ ਬਾਬਾ ਹਰਵੱਲਭ ਦਾ ਦੇਵੀ ਤਲਾਬ ਮੰਦਿਰ ਵਿਖੇ। ਉੱਥੋਂ ਦੇ ਅਜੀਮਲ ਸਾਹਿਬ ਤੇ ਪੂਰਨਿਮਾ ਬੇਰੀ ਤੇ ਦੀਪਕ ਬਾਲੀ ਜੀ ਸਾਰੇ ਜਦੋਂ ਦਾਣਾ ਮੰਡੀ ਆਏ ਤੇ ਉਹਨਾਂ ਨੇ ਇੱਥੇ ਆ ਕੇ ਜਦੋਂ ਰਾਗ ਸੁਣੇ, ਰਾਗੀਆਂ ਦੇ ਰਾਗ ਸੁਣੇ ਤੇ ਗੁਰਮਤਿ ਸੰਗੀਤ ਸੁਣਿਆ, ਤੇ ਉਹਨਾਂ ਨੇ ਆਪ ਪੂਰਨਿਮਾ ਬੇਰੀ ਨੇ ਆਖਿਆ, ਇਹ ਤਾਂ ਬਾਬੇ ਨਾਨਕ ਦਾ ਹਰਵੱਲਭ ਸ਼ੁਰੂ ਹੋ ਗਿਆ। ਉਹਨਾਂ ਨੇ ਆਖਿਆ, ਏਡੇ ਵੱਡਾ ਵੱਡਾ ਕੰਮ ਭਾਈ ਸਾਹਿਬ ਜੀ, ਤੰਤੀ ਸਾਜ਼ਾਂ ਦੇ ਨਾਲ ਤੁਸੀਂ ਇਹ ਨਾਮਧਾਰੀਆਂ ਨੇ ਵੀ ਇੱਥੇ ਗਾਇਆ, ਸਿੱਖ ਰਾਗੀਆਂ ਨੇ ਵੀ ਗਾਇਆ ਤੇ ਇੱਥੋਂ ਤੱਕ ਯੂਥ ਨੇ ਵੀ ਗਾਇਆ, ਇੱਥੇ ਨੌਨ ਸਿੱਖ ਜਿਹੜੇ ਉਹਨਾਂ ਨੇ ਵੀ ਗਾਇਆ। ਇੱਥੇ ਮੋਹਨ ਮਲਸ਼ਾਨੀ ਸਾਹਿਬ ਜੀ ਨੇ, ਬਾਬਰਾ ਸੰਗੀਤ ਵਾਲਿਆਂ ਨੇ, ਫਿਰ ਇੱਥੇ KL Sehgal ਦੇ ਜਿੰਨੇ ਪ੍ਰੇਮ ਸਾਗਰ ਜੀ ਤੇ ਹੋਰ ਵੀ ਸੰਗੀਤ ਜਿਹੜੇ ਹਿੰਦੂ ਗਵੱਈਏ ਹਨ, ਮੁਸਲਮਾਨ ਗਵੱਈਏ ਹਨ, ਗੁਲਾਮ ਅਲੀ ਜੀ ਦੇ, ਉਹਨਾਂ ਨੇ ਵੀ ਇੱਥੇ ਦਾਣਾ ਮੰਡੀ ਰਾਗਾਂ ਵਿੱਚ ਕੀਰਤਨ ਕੀਤਾ। ਉਹ ਬੜੇ ਖੁਸ਼ ਹੋਏ। ਉਹ ਆਖਣ ਲੱਗੇ, ਇਹ ਤਾਂ ਤੁਸੀਂ ਪਲੇਟਫਾਰਮ ਇੱਦਾਂ ਦਾ ਬਣਾ ਦਿੱਤਾ ਕਿ ਹਿੰਦੂ, ਤੁਰਕ, ਕੋ ਰਾਫਜੀ, ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬ। ਤੁਸੀਂ ਤਾਂ ਇੱਥੇ ਸਭ ਨੂੰ ਇਜਾਜ਼ਤ ਦੇ ਦਿੱਤੀ, ਆਗਿਆ ਦੇ ਦਿੱਤੀ ਵੀ ਸਾਰੇ ਗਾਓ। ਤੇ ਅਸੀਂ ਫਿਰ ਉਹਨਾਂ ਨੂੰ ਆਖਿਆ ਵੀ ਜਿਹੜੇ ਹਿੰਦੂ ਗਵੱਈਏ ਹਨ ਭਾਈ, ਉਹ ਵੀ ਸੰਗੀਤ ਗਾਉਣ। ਦਿਵਾਕਰ ਤੇ ਪ੍ਰਭਾਕਰ, ਉਹਨਾਂ ਨੇ ਸਾਡੇ ਕੋਲ ਲੱਖ ਰੁਪਈਆ ਮੰਗਿਆ। ਉਹਨਾਂ ਕਿਹਾ ਜੀ ਅਸੀਂ ਲੱਖ ਰੁਪਈਆ ਲਵਾਂਗੇ ਤੇ ਅਸੀਂ ਆਣ ਕੇ ਦਾਣਾ ਮੰਡੀ ਗੁਰਮਤਿ ਸੰਗੀਤ ਗਾਵਾਂਗੇ, ਸ਼ਬਦ ਗਾਵਾਂਗੇ। ਅਸੀਂ ਉਹਨਾਂ ਨੂੰ ਆਖਿਆ ਜੀ ਇਹ ਗੁਰਮਤਿ ਸੰਗੀਤ ਦਾ ਕਾਰਜ ਹੈ ਤੇ ਬੜਾ ਵੱਡਾ ਪ੍ਰਚਾਰ ਪ੍ਰਸਾਰ ਹੋ ਰਿਹਾ, ਤੁਸੀਂ ਮਾਇਆ ਦੀ ਗੱਲ ਨਾ ਕਰੋ, ਮਾਇਆ ਜਿੰਨੀ ਮਰਜ਼ੀ ਦੇ ਦਾਂਗੇ ਪਰ ਗੁਰਮਤਿ ਸੰਗੀਤ ਗਾਉਣਾ ਹੈ। ਉਹ ਫਿਰ ਆਖਣ ਲੱਗੇ ਜੀ ਜੇ ਗੁਰਮਤਿ ਸੰਗੀਤ ਗਾਉਣਾ ਹੈ, ਰਾਗ ਗਾਉਣੇ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਫਿਰ ਸਾਨੂੰ ਕੁਝ ਵੀ ਨਾ ਦਿਓ। ਫਿਰ ਕਹਿੰਦੇ ਬਿਨਾਂ ਭੇਟਾ ਹੀ ਕਰ ਦਾਂਗੇ। ਏਡੀ ਵੱਡੀ ਵੇਖੋ ਉਹਨਾਂ ਨੇ ਗੱਲ ਆਖ ਦਿੱਤੀ। ਇੱਥੇ ਫਿਰ ਗਵੱਈਏ ਦਿਵਾਕਰ ਤੇ ਪ੍ਰਭਾਕਰ ਤੇ ਨਾਮਧਾਰੀ ਪਿੰਕੀ ਸੰਪਰਦਾ ਦੇ ਵਿੱਚੋਂ ਉਹਨਾਂ ਨੇ ਇੰਗਲੈਂਡ ਤੋਂ ਆ ਕੇ ਇੱਥੇ ਤਬਲਾ ਵਜਾਇਆ ਤੇ MP ਤੋਂ ਆ ਕੇ, UP ਤੋਂ ਆ ਕੇ, ਬਿਹਾਰ ਤੋਂ ਆ ਕੇ ਗਵੱਈਏ ਦਾਣਾ ਮੰਡੀ ਗਾ ਕੇ ਗਏ ਹਨ। ਤੇ ਬੜਾ ਵੱਡਾ ਇਹ ਅਸੀਂ ਸਮਝਦੇ ਹਾਂ ਕਿ ਜਲੰਧਰ ਦੇ ਵਿੱਚ ਕੇਂਦਰ ਬਣ ਗਿਆ ਹੈ ਜੀ ਰਾਗ ਰਤਨ ਕੀਰਤਨ 4 ਸਾਲ। ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਹੀ ਲਾਗੇ ਬੰਨੇ ਦੁਆਬੇ ਦੇ ਵਿੱਚ ਕੋਈ ਇਹੋ ਜਿਹਾ ਜਗ੍ਹਾ ਲੈ ਕੇ ਜਾਂ ਜਗ੍ਹਾ ਜੋ ਪ੍ਰਾਪਤ ਹੋ ਗਈ ਤੇ ਹੋ ਸਕਦਾ ਵੀ ਅਸੀਂ ਇੱਥੇ ਬਹੁਤ ਵੱਡਾ ਕੇਂਦਰ ਖੋਲ੍ਹ ਦਈਏ ਜਿਹਦਾ ਨਾਮ ਰੱਖਿਆ ਜਾਵੇਗਾ ਰਾਗ ਰਤਨ ਕੀਰਤਨ 4 ਸਾਲ। ਤੇ ਜਿਹਦਾ ਅੱਗੇ ਵੀ 4 ਸਾਲ ਨਾਂ ਰੱਖਿਆ, ਆਪੇ 4 ਸਾਲ ਆਪ ਹੈ ਪਾਂਦਾ, ਆਪੇ ਚਾਟੜੇ ਪੜਨ ਕੁਆਣੇ। ਇਹ 4 ਸਾਲ ਸ਼ਬਦ ਜਿਹੜਾ ਹੈ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ। ਇਹ 4 ਸਾਲ ਸ਼ਬਦ ਸਤਯੁਗ ਦਾ ਹੈ। ਜਿਸ ਵੇਲੇ ਹਰਨਾਕਸ਼ ਨੇ ਪ੍ਰਹਲਾਦ ਨੂੰ ਪੜ੍ਹਾਇਆ ਸੀ 4 ਸਾਲ ਦੇ ਵਿੱਚ, ਉਸ ਵੇਲੇ ਪ੍ਰਹਿਲਾਦ ਜਿਹੜਾ ਸੀ ਉਹ 4 ਸਾਲ ਵਿੱਚ ਪੜ੍ਹਦਾ ਸੀ।
ਚਾਟੜੇ, ਉਹਨੂੰ ਚਾਟੜੇ ਕਹਿੰਦੇ ਸਨ। ਜਿਹੜੇ ਵਿਦਿਆਰਥੀ ਅੱਜ ਵਿਦਿਆਰਥੀ ਕਹਿੰਦੇ ਹਨ, ਸਟੂਡੈਂਟ ਕਹਿੰਦੇ ਹਨ, ਉਸ ਵੇਲੇ ਚਾਟੜੇ ਕਹਿੰਦੇ ਸਨ। ਇਹ ਚਾਟਸਾਲ ਸ਼ਬਦ ਜਿਹੜਾ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਹੈ। ਤੋ ਸਭ ਸੰਗਤਾਂ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਇਹ ਮਾਨ ਸਨਮਾਨ ਇਹ ਦੇਣ ਵਾਸਤੇ ਇੱਥੇ ਸਾਰਾ ਇੰਤਜ਼ਾਮ ਕੀਤਾ ਹੈ। ਪਰਮਿੰਦਰ ਸਿੰਘ ਜੀ ਖਾਲਸਾ ਜੀ, ਹੋਰ ਸ਼ਖਸੀਅਤਾਂ, ਉਹਨਾਂ ਦਾ ਸਭ ਦਾ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਾਥੀਆਂ ਨੂੰ ਕਹਾਂਗਾ ਆਪਣੇ, ਕਮਲਜੀਤ ਸਿੰਘ ਜੀ, ਸਾਰੇ ਆ ਜਾਓ ਤੇ ਸਨਮਾਨ ਕਰਨਾ ਭਾਈ ਸਾਹਿਬ ਦਾ। ਤੇ ਹੁਣ ਜਿਹੜਾ ਸਾਰੇ ਆਪਣੇ ਬਣੀ ਜੀ, ਸਾਰੇ ਆ ਜਾਓ ਵੀ ਆ ਜਾਓ। ਹਾਂਜੀ, ਹਰਦੇਵ ਸਿੰਘ ਆ ਜਾਓ ਸਾਰੇ। ਤੇ ਫੋਟੋ ਲਿਆਓ ਪਹਿਲੇ, ਨਾਲ ਉਹ ਲਿਆਓ, ਸ਼ਾਲ ਵਗੈਰਾ ਲਿਆਓ।